ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਤੁਸੀਂ ਦੇਖਿਆ ਹੋਵੇਗਾ ਕਿ ਇਦਾਂ ਬੈਲੂਨ ਦੇ ਨਾਲ ਇਹ ਹੈਕ ਕਾਫੀ ਵਾਇਰਲ ਹੋ ਰਿਹਾ। ਉਹ ਅੱਜ ਆਪਾਂ ਉਸ ਨੂੰ ਟਰਾਈ ਕਰਦੇ ਹਾਂ। ਇੱਕ ਇਦਾਂ ਪੋਲੀਥੀਨ ਲੈ ਲੈਣਾ ਕੋਈ ਵੀ ਤੇ ਉਹਨੂੰ ਇੱਕ ਕਾਰਨਰ ਤੋਂ ਗੰਢ ਮਾਰ ਲੈਣੀ ਆ। ਉਸ ਤੋਂ ਬਾਅਦ ਉਹਨੂੰ ਉਲਟਾ ਕਰ ਲਿਓ। ਉਲਟਾ ਕਰਕੇ ਉਹਦੇ ਵਿੱਚ ਆਪਾਂ ਹਵਾ ਭਰਾਂਗੇ। ਦੇਖੋ, ਇਹ ਆਪਣੀ ਗੰਢ ਹੋ ਗਈ ਤੇ ਇਹਦੇ 'ਚ ਹਵਾ ਭਰ ਕੇ ਆਪਾਂ ਇਹਨੂੰ ਇੱਕ ਵਾਰੀ ਹੋਰ ਗੰਢ ਮਾਰ ਲੈਣੀ ਆ। ਠੀਕ ਹੈ ਜੀ, ਇਦਾਂ ਕਰਕੇ ਇਹਦੇ ਵਿੱਚ ਹਵਾ ਭਰ ਲਿਓ ਤੇ ਹਵਾ ਭਰਨ ਤੋਂ ਬਾਅਦ ਆਪਾਂ ਇਹਨੂੰ ਉੱਪਰੋਂ ਗੰਢ ਮਾਰ ਦੇਣੀ ਹੈ ਤਾਂ ਕਿ ਹਵਾ ਜਿਹੜੀ ਇਹਦੀ ਨਿਕਲੇ ਨਾ। ਤਾਂ ਇਹ ਆਪਣੇ ਕੋਲੇ ਇਹਦਾ ਉਹ ਆਏਗਾ, ਲੁੱਕ ਕਹਿ ਲਓ, ਇਹ ਲੁੱਕ ਆਪਣੇ ਕੋਲ ਇਹਦੀ ਆਏਗੀ। ਤਾਂ ਇਹਦੇ ਉੱਪਰ ਆਪਾਂ ਰੰਗ ਲਗਾ ਲੈਣਾ ਹੈ, ਕਿਸੇ ਵੀ ਸ਼ੇਪ ਦੇ ਵਿੱਚ ਲਗਾ ਲਿਓ ਤੁਸੀਂ। ਤਾਂ ਦੇਖਦੇ ਹਾਂ ਆਪਾਂ ਇਹ ਕਾਮਯਾਬ ਹੁੰਦਾ ਕਿ ਨਹੀਂ। ਬਹੁਤ ਸੋਹਣਾ ਲੱਗਦਾ ਵੈਸੇ ਜਦੋਂ ਆਪਾਂ ਦੇਖਦੇ ਆਂਗੇ, ਕਾਫੀ ਰੀਲਾਂ ਇਹਦੀਆਂ ਮੈਂ ਦੇਖੀਆਂ ਤਾਂ ਬਹੁਤ ਸੋਹਣਾ ਲੱਗ ਰਿਹਾ ਸੀ, ਇਸ ਲਈ ਮੇਰਾ ਦਿਲ ਕੀਤਾ ਕਿ ਆਪਾਂ ਵੀ ਟਰਾਈ ਕਰੀਏ। ਤਾਂ ਦੇਖਦੇ ਹਾਂ ਜੇ ਕਾਮਯਾਬ ਹੁੰਦਾ ਹੋਇਆ ਤਾਂ ਆਪਾਂ ਇਹਨੂੰ ਟਰਾਈ ਜ਼ਰੂਰ ਕਰਾਂਗੇ। ਤੇ ਇਦਾਂ ਹੀ ਤੁਸੀਂ ਰੈਂਡਮਲੀ ਰੰਗ ਲਗਾ ਲਿਓ, ਜੇ ਕੋਈ ਸ਼ੇਪ ਦੇਣੀ ਹੈ ਸ਼ੇਪ ਦੇ ਲਿਓ। ਵੈਸੇ ਸਿੰਪਲ ਹੀ ਲਗਾਇਆ ਮੈਂ ਤਾਂ, ਰੰਗ ਵੀ ਘੱਟ ਲਗਾਇਆ ਤਾਂ ਕਿ ਇਹ ਆ ਕਿ ਸ਼ੇਪ ਖਰਾਬ ਨਾ ਹੋ ਜਾਵੇ। ਸੈਂਟਰ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਕਲਰ ਭਰ ਲਿਓ, ਯੈਲੋ ਲੈ ਰਹੀ ਹਾਂ ਮੈਂ, ਤਾਂ ਰੰਗ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਤੇ ਆਓ ਫਿਰ ਆਪਾਂ ਇਹਨੂੰ ਟਰਾਈ ਕਰਕੇ ਦੇਖਦੇ ਹਾਂ ਕੀ ਆਊਟਪੁੱਟ ਆਉਂਦੀ ਹੈ ਆਪਣੇ ਕੋਲੇ। ਇਹਨੂੰ ਇਦਾਂ ਰੰਗ ਲਗਾ ਕੇ ਉਲਟਾ ਕਰਕੇ ਕੱਪੜੇ ਦੇ ਉੱਪਰ ਚੰਗੀ ਤਰ੍ਹਾਂ ਦਬਾ ਦੇਣਾ ਹੈ ਤਾਂ ਕਿ ਸਾਰਾ ਕਲਰ ਆ ਜਿਹੜਾ ਉਹ ਕੱਪੜੇ ਤੇ ਆ ਜਾਵੇ। ਉਹ ਚੰਗੀ ਤਰ੍ਹਾਂ ਨਹੀਂ ਲੱਗਿਆ, ਚਲੋ ਦੁਬਾਰਾ ਟਰਾਈ ਕਰਦੇ ਹਾਂ। ਉਹਨਾਂ ਲੁੱਕ ਜਿਹੜੀ ਉਨੀ ਵਧੀਆ ਨਹੀਂ ਆਈ, ਰੰਗ ਚੰਗੀ ਤਰ੍ਹਾਂ ਨਹੀਂ ਲੱਗਿਆ ਸੀ ਮੇਬੀ। ਤਾਂ ਹੁਣ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਰੰਗ ਲਗਾ ਕੇ ਟਰਾਈ ਕਰ ਲੈਂਦੇ ਹਾਂ, ਹੋ ਸਕਦਾ ਹੁਣ ਵਧੀਆ ਬਣ ਜਾਵੇ। ਤਾਂ ਤੁਸੀਂ ਵੀ ਇਹਨੂੰ ਟਰਾਈ ਕਰਕੇ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗ ਰਿਹਾ ਹੈ ਇਹ, ਕਿੱਦਾਂ ਦੀ ਲੁੱਕ ਆਈ ਹੈ। ਫਾਈਨਲ ਤੱਕ ਆਪਾਂ ਦੇਖਦੇ ਹਾਂ ਕਿ ਆਪਾਂ ਇਹਨੂੰ ਬਣਾਉਣ ਵਿੱਚ ਕਾਮਯਾਬ ਹੁੰਦੇ ਹਾਂ ਜਾਂ ਆਹੀ ਹਾਲ ਰਹੇਗਾ। ਤਾਂ ਹੁਣ ਫਿਰ ਆਪਾਂ ਰੰਗ ਥੋੜ੍ਹਾ ਜਿਹਾ ਜ਼ਿਆਦਾ ਲਗਾ ਲਿਆ ਤੇ ਸੈਂਟਰ ਦੇ ਵਿੱਚ ਯੈਲੋ ਰੰਗ ਉੱਦਾਂ ਹੀ ਫਿਲ ਕਰ ਦਿੱਤਾ ਹੈ। ਤਾਂ ਇਹਨੂੰ ਹੁਣ ਲਗਾ ਕੇ ਦੇਖਦੇ ਹਾਂ ਕੀ ਬਣਦਾ। ਚੰਗੀ ਤਰ੍ਹਾਂ ਦਬਾ ਦਿਆਂਗੇ। ਇਹ ਵਾਓ, ਸੋਹਣਾ ਬਣ ਗਿਆ ਹੁਣ ਤਾਂ, ਪਹਿਲਾਂ ਨਾਲੋਂ ਅੱਛਾ ਬਣ ਗਿਆ। ਇਟ ਮੀਨ ਰੰਗ ਆ ਜਿਹੜਾ ਥੋੜ੍ਹਾ ਜ਼ਿਆਦਾ ਲਗਾਉਣਾ ਪੈਂਦਾ। ਸੈਂਟਰ ਆ ਜਿਹੜਾ ਉਹਦੇ ਵਿੱਚ ਰੰਗ ਲਗਾ ਕੇ ਵੀ ਅੱਛੀ ਤਰ੍ਹਾਂ ਨਹੀਂ ਲੱਗ ਰਿਹਾ ਰੰਗ, ਤਾਂ ਆਪਾਂ ਸੈਂਟਰ ਬਾਅਦ ਵਿੱਚ ਭਰ ਲਵਾਂਗੇ। ਆਪਾਂ ਇੱਕ ਵਾਰੀ ਜਿਹੜੀ ਆਊਟਲਾਈਨ ਆ ਜਾਂ ਜਿਹੜਾ ਰੈੱਡ ਕਲਰ ਆ ਉਹੀ ਲਗਾਵਾਂਗੇ, ਦੂਸਰਾ ਕਲਰ ਆਪਾਂ ਬਾਅਦ 'ਚ ਭਰ ਲਾਂਗੇ ਸੈਂਟਰ ਆ ਜਿਹੜਾ। ਤੇ ਇਹਨੂੰ ਆਪਾਂ ਫਿਰ ਦਬਾ ਦਿਆਂਗੇ ਚੰਗੀ ਤਰ੍ਹਾਂ। ਸੋਹਣੇ ਬਣ ਗਏ ਵੈਸੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਲੱਗ ਰਹੇ ਆ ਤੁਹਾਨੂੰ। ਤਾਂ ਜਿਹੜਾ ਆਪਣਾ ਚੰਗੀ ਤਰ੍ਹਾਂ ਬਣਿਆ ਨਹੀਂ ਸੀ, ਇੱਕ ਵਾਰੀ ਉਹਦੇ ਉੱਤੇ ਵੀ ਆਪਾਂ ਦੁਬਾਰਾ ਟਰਾਈ ਕਰ ਲੈਂਦੇ ਹਾਂ, ਹੋ ਸਕਦਾ ਹੁਣ ਚੰਗੀ ਤਰ੍ਹਾਂ ਬਣ ਜਾਵੇ ਉਹ ਜਿਹੜਾ ਸਭ ਤੋਂ ਪਹਿਲਾਂ ਟਰਾਈ ਕੀਤਾ ਆਪਾਂ। ਤਾਂ ਉਹਦੇ ਤੇ ਵੀ ਆਪਾਂ ਹੁਣ ਦੁਬਾਰਾ ਰੰਗ ਲਗਾ ਦਿਆਂਗੇ।
ਤਾਂ ਫੁੱਲ ਤਾਂ ਆਪਣੇ ਸੋਹਣੇ ਲੱਗ ਰਹੇ ਆ ਦੇਖਣ ਨੂੰ ਵੈਸੇ। ਤਾਂ ਹੁਣ ਆਪਾਂ ਇਹਨੂੰ ਧੋ ਲਾਂਗੇ, ਧੋ ਕੇ ਹੁਣ ਪੱਤੀ ਟਰਾਈ ਕਰਾਂਗੇ। ਇੱਕ ਸਾਈਡ ਤੇ ਪੱਤੀ ਦੀ ਸ਼ੇਪ ਜੀ ਬਣਾ ਕੇ ਹਲਕੀ ਜੀ, ਤੇ ਉਹਦੇ ਵਿੱਚ ਰੰਗ ਭਰ ਕੇ ਆਪਾਂ ਪੱਤੀ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ ਕਿ ਕਿੱਦਾਂ ਦੀ ਆਪਾਂ ਨੂੰ ਲੁੱਕ ਦਿੰਦੀ ਹੈ। ਰੰਗ ਆ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਲਗਾਇਓ ਤਾਂ ਕਿ ਜਿਹੜੀ ਇਹਦੀ ਸ਼ੇਪ ਬਣ ਜਾਵੇ ਪ੍ਰੋਪਰ, ਕਿਉਂਕਿ ਨਹੀਂ ਤਾਂ ਤਰੇੜਾਂ ਜਿਹੀਆਂ ਦੇ ਵਿੱਚ ਹੀ ਰਹਿ ਜਾਂਦਾ ਰੰਗ, ਫਿਰ ਲੱਗਦਾ ਹੀ ਨਹੀਂ ਹੈ ਜਿਵੇਂ ਆਪਣਾ ਪਹਿਲਾਂ ਲੱਗਿਆ ਨਹੀਂ ਸੀਗਾ। ਤਾਂ ਹੁਣ ਆਪਾਂ ਪੱਤੀ ਲਗਾ ਦਿਆਂਗੇ, ਇਹਨੂੰ ਵੀ ਚੰਗੀ ਤਰ੍ਹਾਂ ਦਬਾ ਲਿਓ। ਦੇਖੋ ਪੱਤੀ ਵੀ ਅੱਛੀ ਆਈ ਆਊਟਲਾਈਨ, ਸੋਹਣੀ ਲੱਗ ਰਹੀ ਹੈ ਵੈਸੇ ਤਾਂ। ਬਾਕੀ ਚਲੋ ਜਿਹੜਾ ਆਪਾਂ ਦੂਸਰੀ ਤਰ੍ਹਾਂ ਪੇਂਟ ਕਰਦੇ ਹਾਂ ਉਹ ਚੀਜ਼ ਤਾਂ ਨਹੀਂ ਬਣ ਰਹੀ, ਪਰ ਫਿਰ ਵੀ ਬਹੁਤ ਸੋਹਣੀ ਲੱਗ ਰਹੀ ਹੈ। ਜੇ ਆਪਣੇ ਕੋਲ ਕੋਈ ਹੱਲ ਹੀ ਨਹੀਂ ਹੈ ਨਾ, ਤਾਂ ਆਪਾਂ ਇਹ ਚੀਜ਼ ਟਰਾਈ ਜ਼ਰੂਰ ਕਰ ਸਕਦੇ ਹਾਂ। ਵੈਸੇ ਵਧੀਆ ਲੱਗ ਰਿਹਾ ਦੇਖਣ ਨੂੰ ਤਾਂ, ਸ਼ੇਪ ਵੀ ਠੀਕ ਲੱਗ ਰਹੀ ਹੈ। ਤੁਸੀਂ ਦੱਸਿਓ ਜ਼ਰੂਰ ਕਿ ਇਹ ਤੁਹਾਨੂੰ ਹੈਕ ਕਿੱਦਾਂ ਦਾ ਲੱਗਿਆ। ਤੁਸੀਂ ਟਰਾਈ ਵੀ ਕਰਕੇ ਦੇਖਿਓ ਕਿੱਦਾਂ ਦਾ ਤੁਹਾਡਾ ਜਿਹੜਾ ਰਿਜ਼ਲਟ ਮਿਲਦਾ ਤੁਹਾਨੂੰ। ਤਾਂ ਇਹ ਆਪਾਂ ਤੀਸਰੇ ਫੁੱਲ ਤੇ ਵੀ ਪੱਤੀ ਲਗਾ ਦਿਆਂਗੇ। ਹੁਣ ਆਪਣੀਆਂ ਪੱਤੀਆਂ ਲੱਗ ਗਈਆਂ, ਹੁਣ ਆਪਾਂ ਇਹਨੂੰ ਡੰਡੀਆਂ ਲਗਾਵਾਂਗੇ। ਡੰਡੀਆਂ ਸਿੰਪਲੀ ਬਰੱਸ਼ ਨਾਲ ਲਗਾ ਲਿਓ। ਬਰੱਸ਼ ਨੂੰ ਰੰਗ ਲਗਾਇਆ ਤਾਂ ਇਦਾਂ ਹੀ ਖਿੱਚ ਦੇਣਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕੋਈ ਪ੍ਰੋਪਰ ਸ਼ੇਪ ਦੇਣ ਦੀ ਜ਼ਰੂਰਤ ਵੀ ਨਹੀਂ ਹੈ। ਇਹ ਆਪਣੀਆਂ ਡੰਡੀਆਂ ਲੱਗ ਗਈਆਂ ਤੇ ਹੁਣ ਆਪਾਂ ਡੰਡੀਆਂ ਤੇ ਪੱਤੀਆਂ ਲਗਾਵਾਂਗੇ ਥੋੜ੍ਹੀ ਜਿਹੀ ਛੋਟੀ ਸ਼ੇਪ ਦੇ ਵਿੱਚ। ਆਪਾਂ ਰੰਗ ਨੂੰ ਸਾਫ਼ ਕਰ ਲਿਆ ਸੀ ਤੇ ਹੁਣ ਪਹਿਲਾਂ ਆਪਾਂ ਵੱਡੀਆਂ ਲਗਾਈਆਂ ਪੱਤੀਆਂ, ਹੁਣ ਥੋੜ੍ਹੀਆਂ ਜਿਹੀਆਂ ਛੋਟੀਆਂ ਲਗਾਵਾਂਗੇ ਤੇ ਇਦਾਂ ਹੀ ਆਪਾਂ ਡੰਡੀਆਂ ਦੇ ਉੱਪਰ ਪੱਤੀਆਂ ਲਗਾ ਦਾਂਗੇ। ਦੇਖੋ ਲੱਗ ਗਈ ਵੈਸੇ ਠੀਕ ਠਾਕ ਜਿਹੀ, ਤੇ ਇਹਨੂੰ ਟਰਾਈ ਜ਼ਰੂਰ ਕਰਿਓ ਤੁਸੀਂ, ਸੋਹਣਾ ਲੱਗ ਰਿਹਾ ਵੈਸੇ ਤਾਂ। ਤੁਸੀਂ ਦੱਸਿਓ ਕਿੱਦਾਂ ਦਾ ਲੱਗਦਾ ਵੈਸੇ, ਟਰਾਈ ਕਰੋਗੇ ਕਿ ਨਹੀਂ ਕਰੋਗੇ, ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਸੂਟ ਤੇ? ਇਹਨੂੰ ਕਰ ਸਕਦੇ ਹਾਂ ਸੂਟ ਤੇ ਵੀ ਵੈਸੇ ਤਾਂ, ਪਰ ਦੱਸਿਓ ਜ਼ਰੂਰ ਕਿ ਕਰਨਾ ਚਾਹੀਦਾ ਕਿ ਵੈਸੇ ਮਤਲਬ ਓਨਾ ਵਧੀਆ ਨਹੀਂ ਲੱਗ ਰਿਹਾ। ਤਾਂ ਇੱਦਾਂ ਹੀ ਆਪਾਂ ਪੱਤੀਆਂ ਜਿਹੜੀਆਂ ਨੀਚੇ ਲਗਾ ਦਾਂਗੇ ਡੰਡੀ ਦੇ। ਦੋ ਪੱਤੀਆਂ ਆਪਾਂ ਨੀਚੇ ਲਾ ਕੇ ਦੇਖ ਲੈਂਦੇ ਹਾਂ, ਦੋ ਕੁ ਆਪਾਂ ਉੱਪਰ ਲਗਾ ਲਈਆਂ ਸੀ। ਉਸ ਤੋਂ ਬਾਅਦ ਆਪਾਂ ਸੈਂਟਰ ਜਿਹੜਾ ਇਹਦਾ ਰਹਿ ਗਿਆ ਸੀ, ਸੈਂਟਰ ਨਹੀਂ ਚੰਗੀ ਤਰ੍ਹਾਂ ਫਿਲ ਹੁੰਦਾ ਇਹਦੇ ਨਾਲ, ਤਾਂ ਉਹਨੂੰ ਆਪਾਂ ਵੱਖਰੇ ਤੌਰ ਤੇ ਕਰ ਲਵਾਂਗੇ, ਕੋਈ ਨਾ ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ। ਤੇ ਇਹ ਆਪਣੀਆਂ ਹੋ ਗਈਆਂ ਪੱਤੀਆਂ, ਠੀਕ ਠਾਕ ਲੱਗੀਆਂ ਨੇ ਪੱਤੀਆਂ ਸਾਰੀਆਂ, ਫੁੱਲ ਵੀ ਠੀਕ ਲੱਗ ਰਹੇ ਨੇ ਵੈਸੇ ਤਾਂ। ਤੇ ਹੁਣ ਆਪਾਂ ਇਹਦਾ ਭਰਾਂਗੇ ਸੈਂਟਰ। ਸੈਂਟਰ ਆਪਾਂ ਸਿੰਪਲੀ ਦੇਖੋ ਬਰੱਸ਼ ਨਾਲ ਥੋੜ੍ਹਾ ਜਿਹਾ ਰੰਗ ਲਗਾ ਕੇ ਰੈਂਡਮਲੀ ਆਪਾਂ ਬਰੱਸ਼ ਚਲਾ ਦੇਣਾ, ਕੋਈ ਇਹਦੇ ਵਿੱਚ ਉਹ ਨਹੀਂ ਕਰਨਾ ਆਪਾਂ, ਸ਼ੇਪ ਪ੍ਰੋਪਰ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਆਪਣਾ ਫੁੱਲ ਆ ਜਿਹੜਾ ਉਹ ਵੀ ਖਿਲਰਿਆ ਜਿਹਾ ਹੋਇਆ ਹੈ, ਕੋਈ ਪ੍ਰੋਪਰ ਸ਼ੇਪ ਹੈ ਨਹੀਂ, ਪਰ ਵੈਸੇ ਸੋਹਣਾ ਲੱਗ ਰਿਹਾ ਜੇ ਓਵਰਆਲ ਦੇਖੀਏ ਤਾਂ। ਤਾਂ ਹੁਣ ਇਹਦੇ ਵਿੱਚ ਆਪਾਂ ਕੋਈ ਵੀ ਕਲਰ ਦੇ ਨਾਲ ਡਾਟ ਡਾਟ ਜਿਹੇ ਲਗਾ ਦਿਆਂਗੇ। ਵੈਸੇ ਗ੍ਰੀਨ ਨਾਲ ਹੀ ਲਗਾਤੇ ਮੈਂ ਤਾਂ, ਕਿਉਂਕਿ ਉਹ ਖੁੱਲ੍ਹਾ ਪਿਆ ਸੀ।
ਇਹ ਵੀ ਸੋਹਣਾ ਲੱਗ ਰਿਹਾ ਵੈਸੇ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦੀ ਮਤਲਬ ਇਹਦਾ ਆਪਣਾ ਰਿਜ਼ਲਟ ਆ ਜਿਹੜਾ ਕਿੱਦਾਂ ਦਾ ਰਿਹਾ, ਟਰਾਈ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਤੇ ਇਹ ਆਪਣੀ ਆ ਗਈ ਫਾਈਨਲ ਲੁੱਕ ਫੁੱਲ ਦੀ। ਤਾਂ ਇਹਨੂੰ ਟਰਾਈ ਕਰਕੇ ਵੀ ਦੇਖ ਲਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ। ਤਾਂ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਕਰੋ ਟਰਾਈ। Bye bye.